ਅੱਛਾ।
8 ਵਜੇ ਤੋਂ ਬਾਅਦ ਸੁੰਨਸਾਨ ਪੈ ਜਾਂਦੀ ਹੈ, ਤੁਸੀਂ ਬਾਹਰ ਨਿਕਲੋਗੇ ਤੇ ਤੁਹਾਨੂੰ ਤਾਂ ਐਂ ਲੱਗਣਾ ਵੀ ਬਸ ਦੁਨੀਆ ਖਤਮ ਹੋ ਗਈ।
ਹੂੰ
ਤੇ ਫਿਰ ਹਰ ਬੰਦੇ ਦਾ ਟਾਈਮ ਦਾ ਪਾਬੰਦ ਆ, ਉਹਨੂੰ ਪਤਾ ਵੀ ਮੈਂ ਇੰਨੇ ਵਜੇ ਸਵੇਰੇ ਡਿਊਟੀ ਤੇ ਪਹੁੰਚਣਾ ਹੀ ਪਹੁੰਚਣਾ।
ਹੂੰ ਹੂੰ।
ਉਹਨੇ ਆਣ ਕੇ ਆਪਣਾ ਰੋਟੀ ਪਾਣੀ ਖਾ ਕੇ ਸੌਣ ਦੀ ਕਰਨਾ ਵਾ।
ਅੱਛਾ ਜੀ।
ਉਹਨੂੰ ਮਿਲ ਕੇ ਉਹ ਇੱਕ ਹੋਣਾ ਵਾ ਵੀ ਇਹ ਨਾ ਹੋਵੇ ਕਿ ਮੈਨੂੰ ਨੀਂਦ ਲੇਟ ਆਵੇ, ਸਵੇਰੇ ਜਾਗ ਹੀ ਨਾ ਆਵੇ ਤੇ ਮੇਰਾ ਕੋਈ ਕੰਮ ਖਰਾਬ ਹੋ ਜੇ।
ਹੂੰ ਹੂੰ ਹੂੰ
ਹਾਂ, ਸੁਖੀ ਉਹ ਬੰਦੇ ਜਿਹੜੇ ਪੁਰਾਣੇ ਬੈਠੇ, ਜਿਨ੍ਹਾਂ ਦੇ ਆਪਣੇ ਬਿਜ਼ਨਸ ਆ, ਜਿਨ੍ਹਾਂ ਦੇ ਅੱਗੇ ਵਰਕਰ ਕੰਮ ਕਰ ਰਹੇ ਆ। ਮਤਲਬ ਕਿ ਉੱਥੇ ਇਹ ਨਹੀਂ ਆਪਾਂ ਕਹਿ ਸਕਦੇ ਵੀ ਸਾਰੀ ਇਦਾਂ ਹੀ ਆ, ਬੜੇ ਆਪਣੇ ਪੰਜਾਬੀ ਬੰਦੇ ਆ ਅਮੀਰ ਅਮੀਰ, ਜਿਨ੍ਹਾਂ ਕੋਲ ਬੜੀ ਖੁੱਲੀ ਜ਼ਮੀਨ ਆ, ਬੜੇ ਵੱਡੇ ਵੱਡੇ ਉਹਨਾਂ ਦੇ ਕਾਰੋਬਾਰ ਆ ਤੇ ਵਧੀਆ ਉਹਨਾਂ ਨੇ ਫਾਰਮ ਹਾਊਸ ਟਾਈਪ ਉਹਨੇ ਆਪਣਾ ਘਰ ਬਣਾਏ ਆ।
ਹੂੰ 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 ਹੂੰ।
ਮਤਲਬ ਕਿ ਹੁਣ ਕਈ ਸੱਜਣ ਮਿੱਤਰ ਆਪਣੇ ਹਨਾ, ਜਿਨ੍ਹਾਂ ਦੇ ਘਰੇ ਜਾਈਦਾ ਵਾ ਤੇ ਉੱਥੇ ਐਂ ਲੱਗਦਾ ਵੀ ਮਤਲਬ ਕਿ
ਓਕੇ ਓਕੇ। ਮਤਲਬ ਉਹਨਾਂ ਟਾਈਮ ਦਿੱਤਾ ਆਪਣੇ ਉੱਥੇ ਕੰਮ ਕਾਰ ਨੂੰ, ਆਪਣੇ ਬਿਜ਼ਨਸ ਨੂੰ, ਹਨਾ।
ਹਾਂ,
ਪਰ ਜੇ ਭਾਜੀ ਵੇਖਿਆ ਜਾਵੇ ਤਾਂ ਇੰਨੇ ਪੈਸੇ ਲੋਕ ਉੱਥੇ ਲਾ ਕੇ ਜਾਂਦੇ ਹਨਾ, ਤੇ ਉਹੀ ਪੈਸਾ ਇੱਥੇ ਇਨਵੈਸਟ ਕੀਤਾ ਜਾਵੇ। ਹੁਣ 2 ਸਾਲ ਲੱਗ ਜਾਂਦੇ ਸਟੂਡੈਂਟ ਤੋਂ ਵਰਕ ਆਉਂਦੇ ਹੁੰਦੇ ਹਨਾ, ਤੇ ਉਹੀ 2 ਸਾਲ ਜੇ ਇੱਥੇ ਕਿਸੇ ਬਿਜ਼ਨਸ ਨੂੰ ਲਾਏ ਜਾਣ ਤੇ ਉਹ ਜ਼ਿਆਦਾ ਬੈਨੀਫਿਟ ਹੋਊ ਇਹਨਾਂ ਨੂੰ।
ਇੱਥੇ ਆਪਾਂ ਨੂੰ ਸ਼ਰਮ ਮਾਰਦੀ ਆ ਆਪਣਾ ਸਟੈਂਡਰਡ ਹੈਨਾ, ਵੀ ਮੇਰੀ 20 ਕਿੱਲੇ ਜ਼ਮੀਨ ਆ, ਮੈਂ ਆਹ ਕੰਮ ਕਿਉਂ ਕਰਾਂ?
ਹੂੰ ਹੂੰ ਹੂੰ।
ਫਿਰ ਉੱਥੇ 20 ਕਿੱਲਿਆਂ ਵਾਲੇ ਨੂੰ ਜਾ ਕੇ ਫਲੈਸ਼ਾਂ ਵੀ ਸਾਫ਼ ਕਰਨੀਆਂ ਪੈਂਦੀਆਂ, ਗੱਡੀਆਂ ਵੀ ਧੋਣੀਆਂ ਪੈਂਦੀਆਂ ਹੈਨਾ।
ਤੇ ਉਹ 20 ਕਿੱਲੇ ਉਹ ਵਿੱਚੋਂ। ਬਿਲਕੁਲ ਬਿਲਕੁਲ।
ਤੇ ਜੇ ਉਹ ਇੱਥੇ ਹੀ ਕੰਮ ਕਰ ਲੇ ਆਪਣੇ ਖੇਤਾਂ 'ਚ ਚੰਗੀ ਤਰ੍ਹਾਂ, ਤੇ ਉਹਦੀ ਸਰਦਾਰੀ ਅਲੱਗ ਆ।
ਹੂੰ। ਹਾਂ, ਉਹੀ ਮੈਂ ਵੇਖਦਾ ਹੁੰਦਾ ਵੀ ਉੱਥੇ ਗੋਰਿਆਂ ਦੇ ਫਾਰਮ ਵਿੱਚ ਜਾ ਕੇ ਕੰਮ ਕਰਨ ਦੇ, ਖੇਤਾਂ ਵਿੱਚ ਜਾ ਕੇ ਕੰਮ ਕਰਨ ਦੇ, ਜੇ ਆਪਣੇ ਖੇਤ ਛੱਡ ਕੇ ਜਾਣ ਦੇ।
ਬਸ ਉਹੀ ਇੱਕ ਜਿਹੜਾ ਆਪਣਾ ਵੇਖੋ ਵੇਖੀ ਆ, ਭੇਡ ਚਾਲ ਚੱਲ ਪਈ, ਵੇਖੋ ਵੇਖੀ ਬਸ।
ਤੇ ਵੇਖਿਆ ਜਾਵੇ ਤਾਂ ਆਪਾਂ ਹੁਣ ਪੜ੍ਹਾਈ ਕੰਪਲੀਟ ਕਰਦੇ ਹਨਾ, ਪਲੱਸ 2 ਬੱਚੇ ਨੇ ਕੰਪਲੀਟ ਕੀਤੀ, ਆਈਲੈਟਸ ਕਰਾਤੀ 2-4 ਮਹੀਨਿਆਂ 'ਚ ਹਨਾ, ਤੇ ਮੇਰੇ ਖਿਆਲ 18-19 ਸਾਲ ਦੀ ਉਮਰ ਹੁੰਦੀ ਉਹਨਾਂ ਦੀ, ਜਾਂ ਹੱਦ 20 ਸਾਲ ਹੋਊਗੀ ਹਨਾ। ਤੇ ਉਨੀ ਉਮਰ ਦੇ ਵਿੱਚ ਅਸੀਂ ਉਹਨਾਂ ਨੂੰ ਬਾਹਰ ਭੇਜ ਦਿੰਦੇ ਹਾਂ, ਉੱਥੇ ਜਾ ਕੇ ਸਾਰਾ ਬੋਝ ਆਪਣੇ ਉੱਤੇ ਚੱਕ ਲੈਂਦਾ, ਜਿਹੜਾ ਬੋਝ ਬੰਦੇ ਨੇ ਚੱਕਣਾ ਹੁੰਦਾ ਜਾ ਕੇ 30 ਸਾਲ ਤੋਂ ਬਾਅਦ 'ਚ। ਤੇ ਉਹਦਾ ਉੱਥੇ ਬਚਪਨਾ ਹੁੰਦਾ, ਉਹਨੇ ਆਪਣਾ ਇੰਜੋਇਮੈਂਟ ਕਰਨਾ ਵਧੀਆ ਹਨਾ, ਉਹ ਤੇ ਲਾਈਫ ਗਈ ਉਹਦੀ।
ਜਿਹੜਾ 18 ਸਾਲ ਵਾਲਾ ਬੱਚਾ ਨਾ, ਜਦੋਂ ਕੈਨੇਡਾ 'ਚ ਸਾਲ ਲਾ ਦਿੰਦਾ ਵਾ, ਤੇ ਉਹਦੀਆਂ ਗੱਲਾਂ 25-26 ਸਾਲ ਵਾਲੇ ਬੱਚੇ ਵਾਲੀਆਂ ਹੁੰਦੀਆਂ।
ਹੂੰ ਹੂੰ। ਅੱਛਾ ਜੀ।
ਇੰਨਾ ਜ਼ਿਆਦਾ ਉਹ ਸਿਆਣਾ ਬਣ ਜਾਂਦਾ।
ਹੂੰ ਹੂੰ ਹੂੰ
ਜਿਹੜੀਆਂ ਚੀਜ਼ਾਂ ਉਹਨੇ ਉਹ ਜਾ ਕੇ ਸਾਲ 'ਚ ਦੇਖ ਲੈਣੀਆਂ ਨਾ, ਇੱਥੇ ਉਹ 5 ਸਾਲਾਂ 'ਚ ਨਹੀਂ ਦੇਖਦਾ।
ਹੂੰ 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 ਹੂੰ
ਔਰ ਮੈਂ ਇਹ ਗੱਲ ਗਰੰਟੀ ਨਾਲ ਕਹਿਣਾ ਵੀ ਜਿਹੜਾ ਬੱਚਾ ਉੱਥੇ 5-7 ਸਾਲ ਲਾ ਕੇ ਜੇ ਇੱਥੇ ਮੁੜ ਆਇਆ,
ਹੂੰ
ਤੇ ਜੇ ਉਹ ਇੱਥੇ ਆਣ ਕੇ ਕਾਰੋਬਾਰ ਸ਼ੁਰੂ ਕਰ ਲੇ, ਤੇ ਫਿਰ ਉਹਨੂੰ ਕੋਈ ਕਾਮਯਾਬੀ ਤੋਂ ਰੋਕ ਨਹੀਂ ਸਕਦਾ।
ਹੂੰ। ਮਤਲਬ ਸੰਗ ਸ਼ਰਮ ਜਿਹੜੀ ਆਪਾਂ ਕਹਿੰਦੇ ਉਹ ਖਤਮ ਹੋ ਜਾਊਗੀ।
ਖਤਮ, ਸਾਰੀ ਖਤਮ। ਉੱਥੇ ਤਾਂ ਸਾਰਾ ਕੁਝ ਖਤਮ ਕਰਕੇ ਉਹਨੇ ਆਉਣਾ ਵਾ।
ਹੂੰ
ਉਹਨੇ ਕੈਨੇਡੀਅਨ ਜ਼ਿੰਦਗੀ ਇੱਥੇ ਜੀਣੀ ਆਪਣੀ।
ਹੂੰ। ਅੱਛਾ, ਮਤਲਬ ਆਪਾਂ ਜੇ ਨਿਚੋੜ ਕੱਢੀਏ ਹਨਾ ਸਾਰੀਆਂ ਗੱਲਾਂ ਦਾ, ਉਹ ਕੰਟਰੀ ਆਪਾਂ ਨੂੰ ਉਮਰ ਤੋਂ ਪਹਿਲਾਂ ਸਿਆਣੇ ਵੀ ਕਰ ਦਿੰਦੀ ਆ, ਪਰ ਉੱਥੇ ਜਦੋਂ ਆਪਾਂ ਨਵੇਂ ਨਵੇਂ ਜਾਂਦੇ ਆ ਉੱਥੇ ਰਿਸਕ ਵੀ ਬਹੁਤ ਹੁੰਦਾ ਹੈ। ਬਾਹਰ ਆਉਣਾ ਜਾਣਾ, ਚਲੋ ਬੰਦਾ ਘਰ 'ਚ ਸੇਫ ਆ ਹਨਾ, ਘਰੇ ਕਿੰਨੇ ਆਉਣਾ, ਬਾਹਰ ਆਉਣਾ, ਕਾਲਜ ਜਾਣਾ ਆ, ਕੰਮ 'ਤੇ ਜਾਣਾ ਆ, ਹਰ ਵਕਤ ਰਿਸਕ ਰਹਿੰਦਾ ਹੈ ਹਨਾ। ਇਹਦਾ ਆਪਾਂ ਨਿਚੋੜ ਕੀ ਕੱਢ ਸਕਦੇ ਵੀ ਉੱਥੇ ਇਹਨਾਂ ਨੂੰ ਜਾਣਾ ਚਾਹੀਦਾ ਹੈ ਕਿ ਜਾਂ ਇੱਥੇ ਰਹਿ ਕੇ ਕੁਝ ਕਰਨਾ ਚਾਹੀਦਾ ਹੈ?
ਵੇਖੋ, ਜਦੋਂ ਆਪਾਂ ਘਰੋਂ ਬਾਹਰ ਨਿਕਲਦੇ ਆ ਨਾ,
ਹੂੰ
ਤੇ ਜਿਉਂ-ਜਿਉਂ ਆਪਾਂ ਲੋਕਾਂ ਨਾਲ ਮਿਲਦੇ ਆ, ਤੇ ਜਿੰਨੇ ਵੀ ਆਪਾਂ ਵੱਧ ਸਫ਼ਰ ਕਰਦੇ ਆ, ਉਨਾ ਹੀ ਬੰਦਾ ਜ਼ਿਆਦਾ ਸਿਆਣਾ ਹੁੰਦਾ ਵਾ।
ਹੂੰ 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 ਹੂੰ
ਹੁਣ ਮੰਨ ਲਓ ਮੇਰਾ ਪਿੰਡ ਪੱਟੀ ਲਾਗੇ ਜੋਹੜ ਸਿੰਘ ਵਾਲਾ, ਮੈਂ ਪਿੰਡ ਘੁੰਮੀ ਜਾਊਂਗਾ, ਮੇਰਾ ਦਾਇਰਾ ਉਨਾ ਕੁ ਰਹੂਗਾ।
ਹੂੰ ਹੂੰ ਬਿਲਕੁਲ।
ਮੈਂ ਪਿੰਡ ਤੋਂ ਪੱਟੀ ਆਉਣਾ ਸ਼ੁਰੂ ਕਰ ਦੂੰਗਾ ਤੇ ਮੈਂ ਥੋੜਾ ਸਿਆਣਾ ਆ ਜਾਊਂਗਾ।
ਹੂੰ
ਵੀ ਪਿੰਡ ਤੋਂ ਪੱਟੀ ਆਉਣ ਚ ਮੈਨੂੰ 100 ਮੁਸ਼ਕਲਾਂ ਆਉਣਗੀਆਂ, ਹੈਨਾ।
ਹੂੰ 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 ਬਿਲਕੁਲ।
ਆਵਾਜਾਈ 'ਚ ਕਈ ਬੰਦੇ ਮਿਲਣਗੇ, ਕਈ ਚੰਗੇ ਵੀ ਮਿਲਣਗੇ, ਕਈ ਮਾੜੇ ਵੀ ਮਿਲਣਗੇ, ਹੈਨਾ।
ਹੂੰ ਬਿਲਕੁਲ। ਹੂੰ
ਜੇ ਮੈਂ ਪੱਟੀ ਤੋਂ ਅੰਮ੍ਰਿਤਸਰ ਆਊਂਗਾ ਤੇ ਮੈਂ ਹੋਰ ਸਿਆਣਾ ਹੋ ਜਾਊਂਗਾ। ਤੇ ਜਿਹੜਾ ਬੱਚਾ ਇੱਥੋਂ ਉੱਠ ਕੇ ਹਜ਼ਾਰਾਂ ਕਿਲੋਮੀਟਰ ਸਫ਼ਰ ਕਰਕੇ ਕੈਨੇਡਾ ਚਲਾ ਗਿਆ ਜਾਂ ਆਸਟ੍ਰੇਲੀਆ ਚਲਾ ਗਿਆ, ਸਫ਼ਰ ਦੇ ਨਾਲ ਹੀ ਤੁਸੀਂ ਸਿਆਣੇ ਹੁੰਦੇ ਹੋ।
ਹੂੰ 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 ਇਹ ਵੀ ਗੱਲ ਸਹੀ ਹੈ।
ਜਿੰਨਾ ਹੀ ਤੁਸੀਂ ਜ਼ਿਆਦਾ ਘੁੰਮੋਗੇ, ਓਨਾ ਤੁਸੀਂ ਸਿਆਣੇ ਹੁੰਦੇ ਜਾਓਗੇ, ਓਨਾ ਤੁਹਾਨੂੰ ਜਿਹੜੀ ਉਹ ਜ਼ਿੰਦਗੀ ਜੀਣ ਦਾ ਪਤਾ ਲੱਗਦਾ ਜਾਊਗਾ।
ਹੂੰ ਹੂੰ ਭਾਜੀ ਵੈਸੇ ਤੁਹਾਡੀ ਫੈਮਿਲੀ ਬਾਹਰ ਆ ਨਾ ਸਾਰੀ ਆਲਮੋਸਟ, ਪਰ ਤੁਸੀਂ ਇੱਥੇ ਕਿਉਂ ਰਹਿੰਦੇ, ਤੁਸੀਂ ਉੱਥੇ ਜਾ ਕੇ ਕਿਉਂ ਨਹੀਂ ਵੱਸਦੇ?
ਬਸ ਵੀਰ, ਮੈਂ ਪਹਿਲੀ ਵਾਰੀ ਗਿਆ ਸੀਗਾ ਜਦੋਂ, ਉਦੋਂ ਮੇਰੇ ਕੋਲ 43 ਕੁ ਦਿਨ ਦੀ ਸੀਗੀ ਟਿਕਟ, ਤੇ ਮੈਂ 23-24 ਦਿਨਾਂ ਬਾਅਦ ਦਿਨ ਗਿਣਨ ਲੱਗ ਪਿਆ ਵੀ 43 ਦਿਨ ਹੁਣ ਕਦੋਂ ਆਉਣੇ ਤੇ ਕਦੋਂ ਵਾਪਸ ਜਾਵਾਂ।
ਅੱਛਾ ਜੀ।
ਐਰਕੀ ਮੇਰੇ ਕੋਲ 53 ਦਿਨ ਦੀ ਸੀਗੀ।
ਹੂੰ ਹੂੰ
ਵੀ ਮਹੀਨੇ ਕੁ ਦੇ ਵਿੱਚ ਮੈਂ ਅੱਕ ਜਾਂਦਾ ਵਾਂ, ਪਤਾ ਨਹੀਂ ਜਾਂ ਇੱਥੇ ਰਾਜਿਆਂ ਜਿਹੀ ਵਾਲੀ ਜ਼ਿੰਦਗੀ ਫੀਲ ਹੁੰਦੀ ਆ, ਹੈਨਾ।
ਹੂੰ ਹੂੰ ਅੱਛਾ ਜੀ।
ਤੇ ਉੱਥੇ ਜਾ ਕੇ ਜਦੋਂ ਮਿਲ ਕੇ ਆਪਾਂ ਕਿਸੇ ਤੇ ਡਿਪੈਂਡ ਹੋ ਜਾਂਦੇ ਆ, ਮੈਨੂੰ ਬੜੇ ਜਾਣੇ ਆਂਦੇ, ਉਹ ਛੱਡ ਪਰਾਂ ਗਿੱਲ, ਤੂੰ ਕੀ ਕਰਨਾ ਜਾ ਕੇ ਯਾਰ, ਇੱਥੇ ਆਨੰਦ ਲੈਣ ਦਏ ਆ।
ਹੂੰ
ਮਤਲਬ ਕਿ ਮੈਂ ਤਾਂ ਅਜੇ ਤੱਕ ਉੱਥੇ ਲਾਇਸੈਂਸ ਵੀ ਨਹੀਂ ਬਣਾਇਆ।
ਹੂੰ
ਮੈਨੂੰ ਆਂਦੇ ਲਾਇਸੈਂਸ ਬਣਾ ਲਾ ਆਪ, ਮੈਂ ਕਿਹਾ ਨਾ, ਇਹ ਪੰਗੇ 'ਚ ਇੱਥੇ ਰਹਿਣਾ ਹੀ ਨਹੀਂ।
ਹੂੰ ਹੂੰ ਹੂੰ
ਕੋਈ ਨਿੱਕੀ ਜਿਹੀ ਗੱਲ ਆ।
ਹੂੰ
ਹੁਣ ਜਦੋਂ ਉੱਥੇ ਆਪਾਂ ਗੱਡੀ ਵੀ ਪਾਰਕ ਕਰਦੇ ਆ, ਇੱਕ ਨਾ ਉੱਥੇ ਐਂ ਲੱਗਦਾ ਵੀ ਜਿਵੇਂ ਅਸੀਂ ਜੇਲ੍ਹ ਜੀ 'ਚ ਆ ਗਏ, ਹਨਾ, ਵੀ ਇੱਥੇ ਆਪਾਂ ਜਿੱਧਰ ਨੂੰ ਮਰਜ਼ੀ ਗੱਡੀ ਮੋੜਤੀ, ਉਹ ਕਰਤਾ ਆਹ ਕਰਤਾ, ਵੀ ਚਲੋ ਹੈ ਤੇ ਚੀਜ਼ਾਂ ਗਲਤ ਆ, ਜਿੱਥੇ ਮਰਜ਼ੀ ਪਾਰਕਿੰਗ ਕਰਤੀ, ਹਨਾ।
ਹੂੰ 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 ਬਿਲਕੁਲ। ਹੂੰ
ਤੇ ਉੱਥੇ ਮੈਂ ਨਾ ਗੱਡੀ ਦੇ ਵਿੱਚ ਉਤਰਨ ਲੱਗਾ ਤੇ ਨਾਲ ਦੀ ਗੱਡੀ ਸਪੇਸ ਥੋੜੀ ਹੁੰਦੀ ਆ, ਉਹ ਨਾ ਗੱਡੀ ਦੀ ਬਾਰੀ ਥੋੜੀ ਜਿਹੀ ਭਾਰੀ ਸੀ, ਹੁਣ ਮੈਨੂੰ ਡੌਜ਼ ਸੀਗੀ।
ਹੂੰ ਹੂੰ ਹੂੰ
ਤੇ ਜਦੋਂ ਮੈਂ ਇੱਕਦਮ ਬਾਰੀ ਖੋਲੀ, ਬਾਰੀ ਸਿੱਧੀ ਜਾ ਕੇ ਦੂਜੀ ਗੱਡੀ 'ਚ ਵੱਜੀ।
ਓਕੇ। ਅੱਛਾ।
ਉਹਦੇ ਵਿੱਚ ਬੈਠੀ ਸੀ ਬੀਬੀ, ਤੇ ਬੀਬੀ ਦੀ ਹੀ ਕਟਿੰਗ, ਬੀਬੀ ਦੀ ਕਟਿੰਗ, ਤੇ ਉਹ ਤਾਂ ਆ ਗਈ ਜੀ ਬਾਰੀ ਖੋਲ ਕੇ ਮਿੰਟੋ ਮਿੰਟ ਬਾਹਰ।
ਅੱਛਾ ਜੀ। ਹੂੰ।
ਹੁਣ ਮੈਨੂੰ ਨਹੀਂ ਸੀ ਪਤਾ ਬੀਬੀ ਆ ਕੇ ਭਾਊ, ਮੈਂ ਭਾਜੀ ਭਾਜੀ ਕਰੀ ਜਾਵਾਂ।
<laughs>
ਤੇ ਉਹ ਮੇਰੇ ਨਾਲ ਮੁੰਡਾ ਹਰਵਿੰਦਰ ਬੈਠਾ ਹੈਗਾ, ਹਰਵਿੰਦਰ ਆਂਦਾ ਲੇਡੀਜ਼ ਹੀ ਲੇਡੀਜ਼ ਹੀ, ਮੈਂ ਭਾਜੀ ਤੋਂ ਸਿੱਧਾ ਹੀ ਭੈਣ ਜੀ ਤੇ ਆ ਗਿਆ।
ਅੱਛਾ ਜੀ। ਹੂੰ।
ਉਹ ਹੈ ਵੀ ਚੀਨੀ ਸੀ, ਉਹਨੂੰ ਮੇਰੀ ਗੱਲ ਨਾ ਸਮਝ ਆਵੇ, ਮੇਰੀ ਉਹਨੂੰ ਨਾ ਸਮਝ ਆਵੇ, ਉੱਥੇ ਪੰਗਾ ਖੜਾ ਹੋ ਗਿਆ।
ਅੱਛਾ ਜੀ। ਅੱਛਾ ਜੀ। ਹੂੰ। <laughs> ਅੱਛਾ ਜੀ।
ਮੁੜ ਕੇ ਰਵਿੰਦਰ ਦਾ ਬਾਰੀ ਖੋਲ ਕੇ ਬਾਹਰ ਆਇਆ, ਉਹ ਕਹਿੰਦਾ ਖਲੋ ਜਾ ਮੈਂ ਸੈੱਟ ਕਰਦਾ ਕੰਮ।
ਹੂੰ
ਉਹਨੇ ਫਿਰ ਪਤਾ ਨਹੀਂ ਕਿਹੜੀ ਭਾਸ਼ਾ 'ਚ ਗੱਲ ਕੀਤੀ ਤੇ ਫਿਰ ਉਹਨੂੰ ਮਸਾਂ ਸੌਰੀ ਸੂਰੀ ਕਹਿ ਕੇ ਤੇ ਅਸੀਂ ਜਾਨ ਬਚਾਈ।
ਹੂੰ ਹੂੰ।
ਤੇ ਏਦਾਂ ਇੱਕ ਕਾਂਡ ਨਹੀਂ ਹੋਇਆ, ਮੈਂ ਜਿੱਥੇ ਉਤਰਨ ਲੱਗਦਾ ਉੱਥੇ ਬਾਰੀ ਵੱਜ ਜਾਂਦੀ ਸੀ ਮੇਰੇ ਕੋਲ।
ਅੱਛਾ ਜੀ।
ਆਪਾਂ ਨੂੰ ਇੱਥੇ ਉਤਰਨ ਦੀ ਆਦਤ ਪਈ ਹੈ ਨਾ ਖੋਲ ਕੇ ਤੇ ਬਸ ਆਰਾਮ ਦੇ ਨਾਲ।
ਅੱਛਾ। ਹੂੰ
ਤੇ ਉਹ ਰਵਿੰਦਰਾਂ ਦਾ ਤੂੰ ਤਾਂ ਕੋਈ ਨਾ ਕੋਈ ਕਾਂਡ ਕਰਕੇ ਜਾਏਗਾ, ਤੂੰ ਲੱਗਦਾ ਵੀ 1000 2000 ਫਾਈਨ ਪਵਾਏਗਾ, ਤੈਨੂੰ ਫੇਰ ਹੀ ਠੰਡ ਪੈਣੀ ਹੈ।
ਹੂੰ
ਮੈਂ ਕਿਹਾ ਚੱਲ ਜੇ ਕਿਸਮਤ ਚ ਹੋਊ ਫਿਰ ਦੇਣਾ ਪੈ ਜੂ, ਕੋਈ ਗੱਲ ਨਹੀਂ।
ਹੂੰ ਹੂੰ, ਠੀਕ ਠੀਕ।
ਇਹ ਵੀ ਬੜੇ ਜੱਬ ਉੱਥੇ, ਮੈਨੂੰ ਤਾਂ ਕਰਕੇ ਨਾ ਥੋੜੀ ਬੰਦਸ਼ ਜੀ ਲੱਗਦੀ ਹੈ।
ਅੱਛਾ ਜੀ।
ਹਾਂ
ਅੱਛਾ, ਤੁਹਾਨੂੰ ਬੰਦਿਸ਼ ਲੱਗਦੀ ਤੇ ਉੱਦਾਂ ਕਹਿੰਦੇ ਸੀ ਉੱਥੇ ਫਰੀਡਮ ਬਹੁਤ ਆ।
ਹਾਂ, ਫਰੀਡਮ ਤਾਂ ਕੁੜੀਆਂ ਨੂੰ ਆ।
ਅੱਛਾ ਜੀ, ਉਹ ਕਿੱਦਾਂ?
ਹਾਂਜੀ, ਤੁਸੀਂ ਕਿਸੇ ਨਾਲ ਗੱਲ ਕਰ ਲਓ, 70% 80% ਮੁੰਡੇ ਵਾਪਸ ਆਉਣਾ ਪਸੰਦ ਕਰਦੇ ਆ।
ਹੂੰ।
ਤੁਸੀਂ ਕੁੜੀਆਂ ਨਾਲ ਗੱਲ ਕਰ ਲਓ, ਕੁੜੀਆਂ ਨਹੀਂ ਆਉਣ ਦਾ ਵਾਪਸ ਨਾਂ ਲੈਣਗੀਆਂ।
ਅੱਛਾ।
ਉਹਨਾਂ ਨੂੰ ਕੁੜੀਆਂ ਵਾਪਸ ਆਉਣ ਦਾ ਨਾਂ ਹੀ ਨਹੀਂ ਲੈਣਗੀਆਂ।
ਇਹ ਕੀ ਕਾਰਨ ਹੋਇਆ ਜੀ? ਹੂੰ ਹੂੰ
ਚੱਕਰ ਇਹ ਆ ਵੀ ਉੱਥੇ ਹੋਈ ਟਾਈਮ ਨਾਲ ਘਰੇ ਜਾਣਾ, ਮਾਂ ਪਿਓ ਦੀ ਬੰਦਸ਼ ਚ ਰਹਿਣਾ, ਸੂਟ ਪਾਉਣੇ, ਚਲੋ ਉਹ ਤੇ ਹੁਣ
ਹੂੰ। ਹਾਂ, ਵੇਖਿਆ ਜਾਵੇ ਇੱਥੇ ਥੋੜੀ ਕੁੜੀਆਂ ਨੂੰ ਜ਼ਿਆਦਾ ਬੰਦਿਸ਼ ਹੈਗੀ ਹੈ ਤਾਂ ਕਰਕੇ।
ਹਾਂ ਵੀ ਮਤਲਬ ਕੇ ਕਿੱਥੇ ਚੱਲੀ, ਕਿੱਥੋਂ ਆਈ ਆ, ਉੱਥੇ ਨਾ ਕੋਈ ਪੁੱਛਣ ਵਾਲਾ ਨਾ ਕੋਈ ਦੱਸਣ ਵਾਲਾ।
ਹੂੰ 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 ਹੂੰ
ਉਲਟਾ ਉੱਥੇ ਜੇ ਇੱਥੇ ਮੁੰਡਿਆਂ ਦਾ ਰਾਜ ਸੀਗਾ, ਉੱਥੇ ਕੁੜੀਆਂ ਦਾ ਰਾਜ ਆ।
ਹੂੰ। ਪਰ ਇਹ ਵੀ ਹੋ ਸਕਦਾ ਨਾ ਉੱਥੇ ਕੁੜੀਆਂ ਨੂੰ ਆਜ਼ਾਦੀ ਜ਼ਿਆਦਾ ਹੈ, ਉਹਦਾ ਨਜਾਇਜ਼ ਫਾਇਦਾ ਵੀ ਚੱਕਿਆ ਜਾ ਸਕਦਾ।
ਤੂੰ ਕਰਨ ਦਈਆਂ ਵਾ, ਕਰਨ ਵਾਲੀਆਂ ਕਰਨ ਹੀ ਦਈਆਂ।
ਹੂੰ
ਉੱਥੇ ਤਾਂ ਮੁੰਡੇ ਸਾਹ ਨਹੀਂ ਲੈਂਦੇ ਕੁੜੀਆਂ ਦੇ ਮੂਹਰੇ। ਮਤਲਬ ਕਿ ਉਹ ਜਿੱਦਾਂ ਇੱਥੇ ਪਹਿਲੇ ਜ਼ਮਾਨੇ ਦੇ ਵਿੱਚ ਆਪਣੇ ਬਜ਼ੁਰਗਾਂ ਦਾ, ਚਾਹੇ ਫਾਦਰ ਸਾਹਿਬ ਜਾਂ ਦਾਦੇ, ਜਿਵੇਂ ਉਹ ਆਪਣੀਆਂ ਦਾਦੀਆਂ ਚਾਹੇ ਮਾਵਾਂ ਨਹੀਂ ਸੀ ਨਾ ਸਾਹ ਲੈਂਦੀਆਂ ਆਪਣੇ ਮਾਂ ਪਿਓਆਂ ਦੇ ਮੂਹਰੇ ਜਾਂ ਦਾਦਿਆਂ ਦੇ ਮੂਹਰੇ, ਉੱਥੇ ਮੁੰਡੇ ਵੀ ਨਹੀਂ ਹੁੰਦੀ ਜਨਰੇਸ਼ਨ ਸਾਹ ਕੱਢ ਕੇ ਵਗਵਾਉਣਾ ਕੁੜੀਆਂ ਮੂਹਰੇ, ਨੱਪ ਦਿੰਦੀਆਂ ਨਾਲ ਹੀ।
ਹੂੰ। ਹਾਂਜੀ ਹਾਂਜੀ। ਹੂੰ ਹੂੰ। ਹਾਂਜੀ ਹਾਂਜੀ। ਅੱਛਾ।
ਹਾਂ, ਮਤਲਬ ਹੀ ਨਹੀਂ। ਉਹ ਤਾਂ ਕਹਿੰਦੇ ਜੂਨ ਭੋਗਣ ਦਾ ਆ। ਮੇਰੀ ਤੇ ਜਿੰਨੇ ਬੰਦਿਆਂ ਨਾਲ ਵੀ ਗੱਲ ਹੋਈ, ਕਹਿੰਦੇ ਵੀਰ ਬਸ ਉਹ ਇੱਕ ਹੁੰਦਾ ਨਹੀਂ ਹੈ ਜਿਵੇਂ ਆਪਾਂ ਪਿੰਡਾਂ 'ਚ ਘੋੜੇ ਚਲਾਈਦੇ ਸੀਗੇ, ਉਹ ਖੋਪੇ ਜਿਹੇ ਲਾ ਕੇ ਐ ਰੋਕਦੇ, ਬਸ ਖੋਪੇ ਲਾਏ ਉਹਨਾਂ ਗਰੀਬਾਂ ਨੇ ਤੇ ਬਸ ਚੱਲੀ ਚੱਲਦੇ ਸਿੱਧਾ ਹੀ।
ਅੱਛਾ ਜੀ। ਅੱਛਾ।
ਜਦੋਂ ਉਹਨੇ ਲਗਾਮ ਖਿੱਚ ਕੇ ਐਨੂੰ ਮੋੜਤਾ, ਉਧਰ ਨੂੰ ਮੁੜ ਜੂਗਾ, ਜੇ ਐਨੂੰ ਮੋੜਦਾ ਤਾਂ ਐਨੂੰ ਮੁੜ ਜੂਗਾ।
ਓਕੇ। ਹੂੰ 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 ਹੂੰ, ਅੱਛਾ ਜੀ।
ਵੀ ਮਤਲਬ ਕਿ ਉਹ ਇੱਕ ਜੂਨ ਹੀ ਭੋਗਣ ਦਾ। ਮੇਰਾ ਤਾਂ ਜਿੰਨਾ ਫਰੈਂਡ ਸਰਕਲ ਚ ਵਾਹ ਵਾ ਜਿਹੜੇ ਇਦਾਂ ਦੇ ਆ
ਹੂੰ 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 ਹੂੰ। ਅੱਛਾ, ਜਿਹੜੇ ਰਿਲੇਸ਼ਨਸ਼ਿਪ 'ਚ ਮੁੰਡੇ ਕੁੜੀਆਂ ਰਹਿੰਦੇ ਨੇ।
ਰਿਲੇਸ਼ਨਸ਼ਿਪ, ਜਿਹੜੇ ਵਿਆਹ ਵੀ ਕਰਾ ਲਏ ਜਿਨ੍ਹਾਂ ਨੇ, ਹਾਂ ਉਹ ਵੀ ਤਾਂ ਇਦਾਂ ਹੀ ਆ।
ਅੱਛਾ।
ਮਤਲਬ ਕਿ ਜਿਹੜੇ ਤਾਂ ਥੋੜੇ ਜਿਹੇ ਪੇਸ਼ੈਂਸ ਰੱਖਦੇ ਆ ਮੁੰਡੇ ਵੀ ਹੁਣ ਯਾਰ ਜੇ ਹੁਣ ਕੋਈ ਨਵਾਂ ਲੱਭ ਲਾਂਗੇ ਤੇ ਫਿਰ ਅੱਗੇ ਕੀ ਗਰੰਟੀ ਵੀ ਆਪਾਂ ਨੂੰ ਸਹੀ ਹੋਊਗਾ, ਹੈਨਾ।
ਹੂੰ ਹੂੰ। ਬਿਲਕੁਲ ਬਿਲਕੁਲ। ਹੂੰ
ਜਿਹੜੇ ਸਿਆਣੇ ਆ ਵੀ ਚਲੋ ਜੋ ਕੁਝ ਹੈਗਾ ਵਾ ਤੇ ਜੋ ਪਹਿਲਾਂ ਐਸ਼ਪ੍ਰਸਤੀ ਕਰ ਲਈ ਠੀਕ ਆ, ਮਣਾ ਬਸ ਅੱਖਾਂ ਮੀਟ ਕੇ ਤੁਰਿਆ ਚੱਲ, ਉਹੀ ਸਵੇਰੇ ਸ਼ਾਮੀ ਰੋਟੀ ਖਾ ਲਈ, ਕੰਮ ਤੇ ਚੱਲ ਗਏ, ਆ ਗਏ।
ਹੂੰ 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 ਹੂੰ
ਮਤਲਬ ਕਿ ਇੱਥੋਂ ਤੱਕ ਕਈ ਤੇ ਵਿਚਾਰੇ ਇੰਨੇ ਬਿਪਤਾ ਨੂੰ ਫਸੇ ਆ ਵੀ ਜਿਵੇਂ ਪਹਿਲਾਂ ਕੰਮ ਤੇ ਜਾਣਾ, ਕੰਮ ਤੋਂ ਆਉਣਾ ਤੇ ਬੀਬੀ ਜੀ ਸੌਣਗੇ, ਉਹ ਜਵਾਕ ਖਿਡਾਉਣਗੇ।
ਹੂੰ ਹੂੰ ਹੂੰ। ਅੱਛਾ ਜੀ। ਓਕੇ।
ਜਿੰਨਾ ਚਿਰ ਜਵਾਕ ਨਹੀਂ ਸੌਂਗਾ ਭਾਜੀ ਹੁਣੀ ਨਹੀਂ ਸੌਣਗੇ, ਠੀਕ ਆ।
ਹੂੰ। ਅੱਛਾ। ਹੂੰ
ਕੰਮ ਤੇ ਜਾਣਾ, ਕੰਮ ਤੋਂ ਆਉਣਾ, ਆਣ ਕੇ ਜਵਾਕ ਨੂੰ ਖਿਡਾਉਣਾ, ਜਵਾਕ ਨੂੰ ਸਵਾਉਣਾ ਤੇ ਆਪਣੇ ਟਾਈਮ ਤੇ ਫਿਰ ਕੰਮ ਤੇ ਜਾਣਾ।
ਹੂੰ।
ਵੀ ਕਹਿਣ ਦਾ ਮਤਲਬ ਵੀ ਉੱਧਰ
ਤੇ ਉੱਥੇ ਬੀਬੀ ਦਾ ਕੀ ਰੋਲ ਹੋਇਆ ਫਿਰ, ਵੀ ਉਹ ਕੀ ਕਰਦੀ?
ਬੀਬੀ ਬਸ ਹੁਕਮ ਚਲਾਉਂਦੀ ਉੱਥੇ, ਰੋਲ ਉਹਦਾ ਇਹੀ ਹੁਕਮ ਚਲਾਉਣਾ ਬਸ।
ਅੱਛਾ। ਅੱਛਾ।
ਆਜ਼ਾਦੀ ਬਹੁਤ ਜ਼ਿਆਦੀ ਹੈ ਨਾ, ਤੁਹਾਨੂੰ ਸਮਝ ਲੱਗੀ ਹੈ ਵੀ ਨਹੀਂ ਸਾਰੀਆਂ ਬੀਬੀਆਂ ਨਹੀਂ ਆਪਾਂ ਕਹਿ ਸਕਦੇ।
ਆਹ ਪੰਜੇ ਉਂਗਲਾਂ ਸੇਮ ਨਹੀਂ ਹੁੰਦੀਆਂ।
ਹਾਂ, ਐਸੇ ਪਰਿਵਾਰ ਵੀ ਹੈਗੇ ਆ ਜਿਹੜੀਆਂ ਸਿਆਣੀਆਂ ਕੁੜੀਆਂ ਵਾ, ਸਿਆਣੀਆਂ ਬੀਬੀਆਂ ਵਾ, ਜਿਨ੍ਹਾਂ ਨੂੰ ਆਪਣੇ ਇੱਧਰ ਦੇ ਕਲਚਰ ਦੇ ਨਾਲ ਪਿਆਰ ਆ।
ਹੂੰ
ਜਿਹੜੀਆਂ ਚੰਗੇ ਖਾਨਦਾਨ ਦੀਆਂ ਕੁੜੀਆਂ ਵਾ, ਉਹਨਾਂ ਨੂੰ ਪਤਾ ਵੀ ਇਹੀ ਸਾਡਾ ਜੀਵਨ ਸਾਥੀ ਆ, ਇਹ ਮੇਰੇ ਦੁੱਖ 'ਚ ਭਾਈਵਾਲ ਆ, ਮੈਂ ਇਹਦੇ ਦੁੱਖ 'ਚ ਭਾਈਵਾਲ ਆ।
ਹੂੰ ਹੂੰ ਹੂੰ
ਉਹ ਇੱਕ ਰਲ ਕੇ ਚੱਲਦੇ ਆ।
ਹੂੰ
ਉਹਨਾਂ ਨੂੰ ਪਤਾ ਵਾ, ਮੁੰਡੇ ਨੂੰ ਪਤਾ ਵੀ ਮੇਰੀ ਘਰ ਦੀ ਦਾ ਕੀ ਸਤਿਕਾਰ ਮੇਰੇ ਮੂਹਰੇ, ਤੇ ਘਰ ਦੀ ਨੂੰ ਪਤਾ ਵੀ ਮੁੰਡੇ ਦਾ ਕੀ ਸਤਿਕਾਰ ਆ।
ਹੂੰ ਹੂੰ ਹੂੰ। ਓਕੇ।
ਇੱਕ ਉਹ ਮੀਆਂ ਬੀਬੀ ਵਾਲਾ ਰਿਸ਼ਤਾ ਲੈ ਕੇ ਚੱਲਦੇ ਵੀ ਅਸੀਂ ਸਾਰੀ ਉਮਰ ਰਹਿਣਾ ਵਾ।
ਹੂੰ
ਹੁਣ ਜਿਹੜੇ ਬੰਦੇ ਚੱਕਵੇਂ ਆ ਉਧਰ ਐਸ਼ ਪ੍ਰਸਤੀ ਵਾਲੇ,
ਹੂੰ ਹੂੰ
ਬਸ ਉਹ ਕਹਿੰਦੇ ਨਹੀਂ ਤੇ ਹੋਰ ਸਹੀ, ਕੋਈ ਚੱਕਰ ਨਹੀਂ, ਆਨੰਦ ਲਓ। ਕਹਿੰਦੇ ਵੀ
ਹੂੰ। ਹਾਂ, ਹੋ ਸਕਦਾ ਹੁਣ ਕਈ ਮੁੰਡੇ ਕੁੜੀਆਂ ਗਲਤ ਕਮੈਂਟ ਵੀ ਕਰ ਸਕਦੇ ਨੇ, ਬਟ ਸਾਡਾ ਕੋਈ ਇਰਾਦਾ ਇਹੋ ਜਿਹਾ ਨਹੀਂ ਹੈਗਾ, ਆਪਾਂ ਕਿਹਨੂੰ ਸਹੀ ਗਲਤ ਨਹੀਂ ਕਹਿਣ ਦੇ, ਬਸ ਡਿਸਕਸ਼ਨ ਕਰਦੇ ਪਏ ਆ ਵੀ ਨੈਗੇਟਿਵ ਪੋਜ਼ਿਟਿਵ ਪੁਆਇੰਟ ਹੁੰਦੇ ਨੇ ਜਿਹੜੇ, ਉਹ ਡਿਸਕਸ਼ਨ ਕਰਦੇ ਪਏ ਵੀ ਕੀ ਫੇਸ ਕੀਤਾ ਆਪਾਂ, ਕੀ ਫੇਸ ਕੀਤਾ ਸਾਡੇ ਪੰਜਾਬੀਆਂ, ਕੀ ਫੇਸ ਕੀਤਾ ਉੱਥੇ।
ਅਸੀਂ ਤਾਂ ਸੱਚੀਆਂ ਗੱਲਾਂ ਦੱਸ ਰਹੇ ਹਾਂ ਜਿਹੜੀਆਂ ਮੈਂ ਉੱਥੇ ਦੇਖ ਕੇ ਆਇਆ ਵਾਂ, ਜਿਹੜੀਆਂ ਸੁਣ ਕੇ ਆਇਆ, ਮੈਂ ਕੋਲੋਂ ਤੇ ਕੋਈ ਕੀਤੀਆਂ ਹੀ ਨਹੀਂ, ਹੈਨਾ।
ਹੂੰ ਹੂੰ ਹੂੰ।
ਜੋ ਉੱਥੇ ਦੇਖਿਆ ਉਹ ਮੈਂ ਦੱਸਦਾ ਤੁਹਾਨੂੰ, ਤੁਸੀਂ ਪੁੱਛਿਆ।
ਬਿਲਕੁਲ ਬਿਲਕੁਲ। ਠੀਕ ਹੈ ਜੀ ਗਿੱਲ ਸਾਹਿਬ, ਤੁਸੀਂ ਸਮਾਂ ਕੱਢਿਆ ਸਾਡੇ ਵਾਸਤੇ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਉਮੀਦ ਕਰਦਾ ਹਾਂ ਮੁਲਾਕਾਤ ਇੱਦਾਂ ਜਾਰੀ ਰਹੂਗੀ ਆਪਣੀ। ਹੋਰ ਹੀ ਵਿਸ਼ਿਆਂ ਤੇ podcast ਅਸੀਂ ਇੱਦਾਂ ਹੀ ਕਰਦੇ ਰਵਾਂਗੇ। ਤੁਸੀਂ ਚੈਨਲ ਨਾਲ ਬਣੇ ਰਹੋ, ਸਬਸਕ੍ਰਾਈਬ ਕਰ ਦਿਓ, ਹੋਰ ਲੋਕਾਂ ਤੱਕ ਸ਼ੇਅਰ ਕਰੋ, ਤਾਂ ਕਿ ਜਿਨ੍ਹਾਂ ਨੂੰ ਇਨਫੋਰਮੇਸ਼ਨ ਨਹੀਂ ਹੈਗੀ ਕੈਨੇਡਾ ਬਾਰੇ ਜਾਂ ਸਟੂਡੈਂਟ ਲਾਈਫ ਬਾਰੇ, ਉਹ ਜਾਣ ਸਕਣ ਵੀ ਐਕਚੁਅਲੀ ਰਿਐਲਿਟੀ ਕੀ ਹੈ। ਸੋਸ਼ਲ ਮੀਡੀਆ ਲਾਈਫ ਬਹੁਤ ਅਲੱਗ ਆ, ਰੀਅਲ ਲਾਈਫ ਬਹੁਤ ਅਲੱਗ ਆ। ਉਹਨਾਂ ਨੂੰ।